Stock market ਵਿੱਚ ਘਾਟਾ ਖਾਣ ਦਾ ਇੱਕ ਸਭ ਤੋਂ ਵੱਡਾ ਕਾਰਨ ਰਹਿੰਦਾ ਹੈ, ਜਦੋਂ ਅਸੀਂ ਸਟਾਕ ਤਾਂ ਚੁਣਦੇ ਹਾਂ ਇਨਵੈਸਟਮੈਂਟ ਕਰਨ ਲਈ, ਪਰ ਐਂਡ ਅਸੀਂ ਕਰਦੇ ਹਾਂ ਉਹਨੂੰ ਟ੍ਰੇਡਿੰਗ ਵਾਲਾ ਸਟਾਕ ਬਣਾ ਕੇ, ਜਾਂ ਅਸੀਂ ਸਟਾਕ ਚੁਣਦੇ ਹਾਂ ਟ੍ਰੇਡਿੰਗ ਕਰਨ ਲਈ, ਪਰ ਬਾਅਦ ਚੋਂ ਅਸੀਂ ਉਹਨੂੰ ਇਨਵੈਸਟਮੈਂਟ ਵਾਲਾ ਇੱਕ ਸਟਾਕ ਬਣਾ ਦਿੰਦੇ ਹਾਂ। ਰੀਅਲੀ ਜਦੋਂ ਅਸੀਂ ਇਹ ਗਲਤੀ ਕਰਦੇ ਹਾਂ ਨਾ, stock market ਸਾਨੂੰ ਪਨਿਸ਼ ਕਰਦੀ ਹੀ ਕਰਦੀ ਹੈ। ਸਾਡਾ ਕਦੇ ਵੀ stock market 'ਚ ਪੈਸਾ ਨਹੀਂ ਬਣ ਸਕਦਾ, ਕਿਉਂਕਿ ਅਸੀਂ ਇੱਥੇ ਕਾਰਨ ਹੀ ਖਤਮ ਕਰ ਦਿੰਦੇ ਹਾਂ ਅਸੀਂ stock market 'ਚ ਆਏ ਕਿਉਂ ਸੀ। ਜਦੋਂ ਵੀ ਅਸੀਂ ਇਨਵੈਸਟਮੈਂਟ ਲਈ ਆਉਂਦੇ ਹਾਂ, ਅਸੀਂ ਕੰਪਨੀ ਦਾ ਬਿਜ਼ਨਸ ਮਾਡਲ ਵੇਖਦੇ ਹਾਂ, ਵੈਲਿਊਏਸ਼ਨਸ ਵੇਖਦੇ ਹਾਂ, ਠੀਕ ਹੈ ਜੀ, ਅਸੀਂ ਇਹ ਕਾਰਨ ਕਰਕੇ ਐਂਟਰ ਹੋ ਰਹੇ ਹਾਂ। ਜਦੋਂ ਅਸੀਂ ਟ੍ਰੇਡਿੰਗ ਵਾਲਾ ਸਟਾਕ ਵੇਖਦੇ ਹਾਂ, ਉਦੋਂ ਅਸੀਂ ਉਹਦਾ ਪ੍ਰਾਈਸ ਐਕਸ਼ਨ ਵੇਖਦੇ ਹਾਂ, ਟ੍ਰੈਂਡ ਵੇਖਦੇ ਹਾਂ, ਸਟਾਪ ਲਾਸ ਵੇਖਦੇ ਹਾਂ, ਅਸੀਂ ਡਿਫਰੈਂਟ ਕ੍ਰਾਈਟੇਰੀਆ ਨਾਲ ਐਂਟਰ ਹੁੰਦੇ ਹਾਂ। ਪਰ ਜ਼ਿਆਦਾਤਰ ਲੋਕ ਕੀ ਕਰਦੇ ਆ, ਇਹਨੂੰ ਹੌਚ ਪੌਚ ਕਰ ਦਿੰਦੇ ਆ, ਉਲਟ ਪੁਲਟ ਕਰ ਦਿੰਦੇ ਆ। ਕਹਿੰਦੇ ਤਾਂ ਹੈ ਯਾਰ ਮੈਂ ਇਨਵੈਸਟਮੈਂਟ ਕੀਤੀ ਹੈ, ਬਾਅਦ 'ਚੋਂ ਥੋੜ੍ਹਾ ਮੋਟਾ ਪ੍ਰੋਫਿਟ ਜਾਂ ਲਾਸ ਲੈ ਕੇ ਨਿਕਲ ਜਾਂਦੇ ਆ, ਜਾਂ ਟ੍ਰੇਡਿੰਗ ਵਾਲਾ ਸਟਾਕ ਖਰੀਦਦੇ ਆ, ਬਾਅਦ 'ਚੋਂ ਜਦੋਂ ਮਾੜਾ ਮੋਟਾ ਲਾਸ ਚਲਾ ਗਿਆ, ਯਾਰ ਮੈਂ ਤਾਂ ਇਨਵੈਸਟਮੈਂਟ ਕੀਤੀ ਹੈ, ਲੰਮਾ ਸਮਾਂ ਚੱਲਦਾ ਰਹੂ, ਕੋਈ ਚੱਕਰ ਨਹੀਂ। ਜਦੋਂ ਅਸੀਂ ਇਹ ਗਲਤੀ ਕਰਦੇ ਹਾਂ ਨਾ, ਰੀਅਲੀ stock market ਸਾਨੂੰ ਪਨਿਸ਼ ਕਰਦੀ ਕਰਦੀ ਹੈ। ਤੁਸੀਂ ਚੀਜ਼ ਸਮਝੋ, ਜਿਹੜੀ ਇਨਵੈਸਟਿੰਗ ਹੈ ਨਾ, ਇਹ ਇੱਕ ਟੈਸਟ ਸੌਰੀ ਟੈਸਟ ਮੈਚ ਦੀ ਤਰ੍ਹਾਂ ਹੁੰਦੀ ਹੈ। ਜੋ ਟ੍ਰੇਡਿੰਗ ਹੈ ਨਾ, ਇੱਕ ਟੀ ਟਵੰਟੀ ਮੈਚ ਦੀ ਤਰ੍ਹਾਂ ਹੁੰਦੀ ਹੈ। ਹੁਣ ਟੀ ਟਵੰਟੀ ਮੈਚ ਕੀ ਹੁੰਦਾ ਜੀ? ਤੁਹਾਨੂੰ ਡਿਫਰੈਂਸ ਦੋਵਾਂ ਦਾ ਪਤਾ ਹੀ ਹੈ, ਮੇਜਰ ਡਿਫਰੈਂਸ ਪਤਾ ਹੈ। ਇੱਕ ਸੌ ਵੀਹ ਗੇਂਦਾਂ ਹੁੰਦੀਆਂ, ਠੀਕ ਹੈ, ਵੀਹ ਓਵਰਾਂ 'ਚ ਮੈਚ ਖਤਮ ਕਰਨਾ, ਪਰ ਹੈੱਡ ਦੋ ਓਵਰ ਆ ਰਹੇ ਆ, ਬਾਰਾਂ ਗੇਂਦਾਂ ਆ ਰਹੀਆਂ। ਸੋ ਇੱਥੇ ਪਲੇਅਰ ਰਿਸਕ ਜ਼ਿਆਦਾ ਲੈਂਦੇ ਆ, ਹਰ ਬਾਲ 'ਤੇ ਸ਼ਾਟ ਲਾਉਣ ਦੀ ਕੋਸ਼ਿਸ਼ ਕਰਦੇ ਆ ਤਾਂ ਕਿ ਅਸੀਂ ਛੇਤੀ ਤੋਂ ਛੇਤੀ ਸਕੋਰ ਬਣਾ ਸਕੀਏ। ਜੇ ਆਊਟ ਵੀ ਹੋ ਗਏ, ਸਾਨੂੰ ਪਤਾ ਪਿੱਛੇ ਦੂਸਰਾ ਬੈਟਸਮੈਨ ਆ ਜਾਏਗਾ, ਕਿਉਂਕਿ ਗੇਂਦਾਂ ਥੋੜ੍ਹੀਆਂ ਨੇ, ਅਸੀਂ ਰਿਸਕ ਲੈ ਸਕਦੇ ਹਾਂ। ਬਟ ਕੀ ਇਹ ਸੇਮ ਚੀਜ਼ ਟੈਸਟ ਮੈਚ ਕੀਤੀ ਜਾ ਸਕਦੀ ਹੈ? ਨਹੀਂ। ਟੈਸਟ ਮੈਚ ਗੇਮ ਹੈ ਪੇਸ਼ੈਂਸ ਦੀ। ਇੱਥੇ ਪਲੇਅਰ ਕੋਸ਼ਿਸ਼ ਕਰਦਾ ਆਊਟ ਨਹੀਂ ਹੋਣਾਗਾ, ਗੇਂਦਾਂ ਭਾਵੇਂ ਅਸੀਂ ਜ਼ਿਆਦਾ ਤੋਂ ਜ਼ਿਆਦਾ ਖਾਲੀ ਟਪਾ ਦਈਏ, ਜਿੰਨਾ ਲੰਮਾ ਸਮਾਂ ਟਿਕਾਂਗੇ ਉਨਾ ਹੀ ਮੈਚ ਜਿੱਤਣ ਦੇ ਚਾਂਸਸ ਜ਼ਿਆਦਾ ਨੇ, ਠੀਕ ਹੈ ਜੀ। ਹੁਣ ਜਿਹੜੀ ਟੀ ਟਵੰਟੀ ਮੈਚ ਹੈ, ਇਹ ਸਕਿੱਲਸ ਦੀ ਗੇਮ ਹੈ। ਇੱਥੇ ਯਾਰਕਰ ਬਾਲ ਵੀ ਆਉਂਦੀ ਹੈ, ਪਲੇਅਰ ਟਰਾਈ ਕਰਦਾ ਇਸ 'ਤੇ ਵੀ ਸ਼ਾਟ ਜਾਵੇ, ਬਟ ਇੱਥੇ ਜਿੰਨਾ ਚਿਰ ਉਹਦੀ ਪਸੰਦ ਦੀ ਸ਼ਾਟ ਨਹੀਂ ਆਏਗੀ, ਯਾਰਕਰ ਆਉਣਗੇ ਸਾਰੀਆਂ ਡਿਫੈਂਸ ਕਰਨਗੇ, ਜਿੰਨਾ ਚਿਰ ਪਸੰਦ ਦੀ ਸ਼ਾਟ ਨਹੀਂ ਆਏਗੀ ਉਨਾ ਚਿਰ ਖੇਡਣਗੇ ਨਹੀਂ, ਕਿਉਂਕਿ ਉਹਨਾਂ ਨੇ ਆਪਦੀ ਵਿਕਟ ਬਚਾਉਣੀ ਹੈ। ਦੋਵਾਂ ਦਾ ਡਿਫਰੈਂਸ ਤੁਹਾਨੂੰ ਪਤਾ ਹੈ, ਬਟ ਹੁਣ ਦੋਵਾਂ ਨੂੰ ਉਲਟ ਪੁਲਟ ਕਰਕੇ ਦੇਖੋ। ਤੁਸੀਂ ਸੋਚੋ ਜਿਹੜਾ ਟੈਸਟ ਮੈਚ ਆ ਉਹਨੂੰ ਟੀ ਟਵੰਟੀ ਤਰ੍ਹਾਂ ਖੇਡ ਕੇ ਵੇਖਣਾ, ਕੀ ਹੋਏਗਾ? ਟੈਸਟ ਮੈਚ ਆ, ਤੁਸੀਂ ਟੀ ਟਵੰਟੀ ਤਰ੍ਹਾਂ ਖੇਡਣ ਲੱਗ ਗਏ, ਆਏ ਸਟਾਰਟਿੰਗ ਚੌਕੇ ਛੱਕੇ, ਆਊਟ ਹੋਣ ਦੇ ਚਾਂਸਸ ਵੀ ਉਨੇ ਹੀ ਜ਼ਿਆਦਾ। ਹੋ ਸਕਦਾ ਤੁਸੀਂ ਪੱਚੀ ਓਵਰ ਖੇਡੋ, ਤੀਹ ਓਵਰ ਖੇਡੋ, ਪੈਂਤੀ ਓਵਰ ਖੇਡੋ, ਹੋ ਸਕਦਾ ਦੋ ਸੌ ਸਕੋਰ, ਤਿੰਨ ਸੌ ਸਕੋਰ ਬਣਾ ਲਓ, ਆਲ ਆਊਟ ਹੋ ਜਾਓਗੇ, ਠੀਕ ਹੈ। ਪਰ ਬਾਅਦ ਚੋਂ ਆਪੋਜੀਸ਼ਨ ਟੀਮ ਨੂੰ ਤੁਸੀਂ ਕੀ ਦੇ ਕੇ ਜਾ ਰਹੇ ਹੋ? ਉਸੇ ਦਿਨ ਦੇ ਸੱਠ ਸੱਤਰ ਓਵਰ, ਅਗਲੇ ਚਾਰ ਦਿਨ ਵੀ ਪਏ ਆ, ਅਗਲਾ ਈਜ਼ੀਲੀ ਵੀ ਹੌਲੀ ਹੌਲੀ ਖੇਡ ਕੇ ਵੀ ਤੁਹਾਡੇ ਸਕੋਰਸ ਨੂੰ ਈਜ਼ੀਲੀ ਚੇਜ਼ ਕਰ ਲੇਗਾ, ਠੀਕ ਹੈ। ਤੁਸੀਂ ਸੈਕਿੰਡ ਇਨਿੰਗ ਵੀ ਫਿਰ ਤੇਜ਼ ਤੇਜ਼ ਖੇਡੀ, ਫਿਰ ਆਲ ਆਊਟ ਹੋ ਗਏ, ਅਗਲਾ ਫਿਰ ਵੀ ਡਿਫੈਂਸ ਹੌਲੀ ਹੌਲੀ ਖੇਡਦਾ ਸਕੋਰ ਬਣਾ ਲੇਗਾ। ਰੀਅਲੀ ਲਾਸ ਹੋਣ ਦੇ ਚਾਂਸਸ ਹੈ, ਇੱਥੇ ਮੈਚ ਹਾਰੋਂਗੇ ਹੀ ਹਾਰੋਂਗੇ।
ਉਧਰ ਦੂਸਰੇ ਹੈਂਡ ਤੇ ਤੁਸੀਂ ਟੀ ਟਵੰਟੀ ਵਾਲੇ ਪਾਸੇ ਆ ਜਾਓ। ਟੀ ਟਵੰਟੀ ਵਾਲੇ ਪਾਸੇ ਤੁਸੀਂ ਆ ਕੇ ਕਹੋ ਮੈਂ ਰਿਸਕ ਲੈਣਾ ਹੀ ਨਹੀਂ, ਮੈਂ ਤਾਂ ਵਿਕਟ ਗਵਾਉਣੀ ਨਹੀਂ, ਮੈਂ ਇਹਨੂੰ ਟੈਸਟ ਮੈਚ ਦੀ ਤਰ੍ਹਾਂ ਖੇਡੂੰ, ਹਰ ਬਾਲ ਡਿਫੈਂਸਿਵ ਖੇਡੋ। ਹੋ ਸਕਦਾ ਤੁਸੀਂ ਪੰਜਾਹ ਸਕੋਰ ਵੀ ਨਾ ਬਣਾ ਪਾਓ ਟੀ ਟਵੰਟੀ ਦੇ ਮੈਚ ਵਿੱਚ, ਪੰਜਾਹ ਬਣਾਓ, ਸੌ ਬਣਾਓ, ਫਿਰ ਵੀ ਹਾਰਨ ਦੇ ਚਾਂਸਸ ਉਨੇ ਹੀ ਜ਼ਿਆਦਾ। ਸੋ ਜਦੋਂ ਤੁਸੀਂ ਕਾਰਨ ਬਦਲ ਦਿੰਦੇ ਹੋ ਨਾ, ਜਦੋਂ ਤੁਸੀਂ ਜਿਹੜੀ ਚੀਜ਼ ਜਿਸ ਤਰੀਕੇ ਨਾਲ ਖੇਡਣ ਵਾਲੀ ਆ ਉਹਦਾ ਸਿਸਟਮ ਹੀ ਬਦਲ ਦਿੰਦੇ ਹੋ, ਤੁਹਾਡੇ ਲਾਸ ਹੋਣ ਦੇ ਚਾਂਸਸ ਰਹਿੰਦੇ ਹੀ ਰਹਿੰਦੇ ਆ। ਰੀਅਲੀ ਲੋਕ ਬਹੁਤ ਵੱਡੀ ਗਲਤੀ ਕਰਦੇ ਆ, ਟ੍ਰੇਡਿੰਗ ਵਾਲੇ ਸਟਾਕ ਨੂੰ ਇਨਵੈਸਟਿੰਗ ਵਾਲਾ ਬਣਾ ਦਿੰਦੇ ਆ, ਇਨਵੈਸਟਿੰਗ ਵਾਲੇ ਸਟਾਕ ਨੂੰ ਟ੍ਰੇਡਿੰਗ ਵਾਲਾ ਬਣਾ ਦਿੰਦੇ ਆ। ਆਪਾਂ ਐਗਜ਼ਾਮਪਲ ਨਾਲ ਸਮਝਣ ਦੀ ਕੋਸ਼ਿਸ਼ ਕਰਦੇ ਆ ਕਿਵੇਂ ਇਹ ਗਲਤੀ ਹੁੰਦੀ ਆ। ਮੈਂ ਕੋਈ ਚਾਰਟ ਖੋਲਦਾ, ਏਸ਼ੀਅਨ ਪੇਂਟ ਦੀ ਆਪਾਂ ਪਿਛਲੀ ਵੀਡੀਓ 'ਚ ਗੱਲ ਕੀਤੀ ਹੈ, ਮੈਂ ਉਸੇ ਨੂੰ ਕੰਟੀਨਿਊ ਕਰ ਰਿਹਾ ਸੀ, ਬਟ ਆਪਾਂ ਇੱਥੇ ਚਾਰਟ ਕੋਈ ਹੋਰ ਖੋਲਦੇ ਹਾਂ। ਐਗਜ਼ਾਮਪਲ ਦੇ ਰੂਪ 'ਚ ਆਪਾਂ ਇੱਥੇ ਯੈਸ ਬੈਂਕ ਦਾ ਚਾਰਟ ਖੋਲਦੇ ਹਾਂ। Yes Bank, okay, Yes Bank ਦਾ ਚਾਰਟ ਫੋਰ ਐਗਜ਼ਾਮਪਲ ਲਈ ਕਿਸੇ ਨੇ ਟ੍ਰੇਡਿੰਗ ਲਈ ਚੁਣਿਆ, ਠੀਕ ਹੈ। ਉਹਨੇ ਕਿਹਾ ਕਿ ਬਾਈ ਮੈਂ ਇਹਦੇ ਟ੍ਰੇਡਿੰਗ ਕਰਨੀ ਸੀ, ਠੀਕ ਹੈ। ਹੁਣ ਉਹ ਟ੍ਰੇਡਿੰਗ ਕਿੱਥੇ ਕਰ ਰਿਹਾ? ਐਗਜ਼ਾਮਪਲ ਦੇ ਰੂਪ 'ਚ ਮੈਂ ਦੱਸ ਰਿਹਾ ਤੁਹਾਨੂੰ। Trader ਕੀ ਕਰਦੇ ਹੁੰਦੇ ਆ, ਉਹਨਾਂ ਦਾ ਇੱਕ ਕ੍ਰਾਈਟੇਰੀਆ ਹੁੰਦਾ ਕਿ ਇੱਕ ਸਟਾਕ ਬਾਏ ਕੀਤਾ, ਜੇ ਬਾਈ ਚਾਂਸ ਉਹਦੇ ਉਲਟ ਚਲਾ ਗਿਆ, ਉੱਥੇ ਉਹ ਸਟਾਪ ਲਾਸ ਲੈਣਗੇ, ਠੀਕ ਹੈ। ਜਾਂ ਜੋ ਵੀ ਉਹਨਾਂ ਦੇ ਸਟਾਪ ਲਾਸ ਦੇ ਪੈਰਾਮੀਟਰ ਨੇ, ਪੈਰਾਮੀਟਰ ਪ੍ਰਾਈਸ ਦਾ ਵੀ ਹੋ ਸਕਦਾ, ਪੈਰਾਮੀਟਰ ਕੋਈ ਹੋਰ ਵੀ ਉਹ ਚੁਣ ਸਕਦੇ ਆ, ਬਟ ਉਹ ਸਟਾਪ ਲਾਸ ਇੱਕ ਰੱਖਣਗੇ ਕਿ ਮੈਂ ਇਸ ਤੋਂ ਜ਼ਿਆਦਾ ਲਾਸ ਨਹੀਂ ਲੈਣਾ, ਮੈਂ ਇੰਨੇ ਤੇ ਨਿਕਲਣਾ। ਫੋਰ ਐਗਜ਼ਾਮਪਲ ਦੇ ਰੂਪ 'ਚ ਉਹ ਸਟਾਕ 'ਚ ਐਂਟਰ ਹੁੰਦੇ ਆ, ਇਹ ਆਹ ਏਰੀਆ ਜ਼ੋਨ ਹੈ, ਆਹ ਜ਼ੋਨ ਦੇ ਵਿੱਚ ਉਹ ਟ੍ਰੇਡਿੰਗ ਕਰ ਰਹੇ ਨੇ, ਠੀਕ ਹੈ ਜੀ। ਆਹ ਉਤਲੇ ਜ਼ੋਨ ਦੇ ਵਿੱਚ ਉਹ ਟ੍ਰੇਡਿੰਗ ਕਰ ਰਹੇ ਨੇ। ਮੈਂ ਇੱਥੇ ਦੋ ਮਿੰਟ ਥੋੜ੍ਹਾ ਬੈਟਰ ਵੇ ਨਾਲ ਤੁਹਾਨੂੰ ਸਮਝਾਉਣਾ ਚਾਹੁੰਦਾ। ਆਹ ਜ਼ੋਨ ਦੇ ਵਿੱਚ ਟ੍ਰੇਡਿੰਗ ਕਰ ਰਹੇ ਨੇ, ਥੱਲੇ ਸਟਾਪ ਲਾਸ ਰੱਖ ਰਹੇ ਨੇ, ਉੱਤੇ ਪ੍ਰੋਫਿਟ ਲੈ ਰਹੇ ਨੇ। ਬਾਈ ਚਾਂਸ ਉਹ ਸਟਾਪ ਲਾਸ ਟੁੱਟ ਕੇ ਥੱਲੇ ਆ ਗਿਆ, ਉਹ ਬੰਦਾ ਕਹਿੰਦਾ ਯਾਰ ਕੋਈ ਗੱਲ ਨਹੀਂ, ਸਟਾਪ ਲਾਸ ਹਿੱਟ ਹੋ ਗਿਆ, ਲਾਸ ਕਿਉਂ ਲੈਣਾ, ਇਹਨੂੰ ਆਪਾਂ ਇਨਵੈਸਟਮੈਂਟ ਲਈ ਛੱਡ ਦਿੰਦੇ ਹਾਂ। ਸਟਾਕ ਲਿਆ ਸੀ ਟ੍ਰੇਡਿੰਗ ਲਈ, ਸਟਾਪ ਲਾਸ ਉਹਨੇ ਅਸੈਪਟ ਨਹੀਂ ਕੀਤਾ, ਉਹਨੇ ਇਹਨੂੰ ਬਣਾਤੀ ਇਨਵੈਸਟਮੈਂਟ, ਕੋਈ ਨਹੀਂ ਅੱਜ ਨਹੀਂ ਤਾਂ ਕੱਲ੍ਹ ਬੈਂਕ ਉੱਪਰ ਆ ਹੀ ਜਾਊ। ਜਦੋਂ ਅਸੀਂ ਟ੍ਰੇਡਿੰਗ ਕਰਦੇ ਹਾਂ ਨਾ, ਰੀਅਲੀ ਟ੍ਰੇਡਿੰਗ ਕਰਨ ਲੱਗੇ ਅਸੀਂ ਕੰਪਨੀ ਦੇ ਫੰਡਾਮੈਂਟਲ ਦੇਖਦੇ ਨਹੀਂਗੇ, ਠੀਕ ਹੈ। ਕੁਛ ਲੋਕ ਨੇ, ਫੋਰ ਐਗਜ਼ਾਮਪਲ ਮੈਂ ਟ੍ਰੇਡਿੰਗ ਕਰਦਾ, ਮੇਰੀ ਟ੍ਰੇਡਿੰਗ ਹੀ ਇਸ ਤਰੀਕੇ ਦੀ ਹੁੰਦੀ ਹੈ, ਅਸੀਂ ਫੰਡਾਮੈਂਟਲ, ਕਿਉਂਕਿ ਮੈਂ ਪੋਜੀਸ਼ਨਲ ਟ੍ਰੇਡਿੰਗ ਕਰਦਾ, ਉਹ ਤਿੰਨ ਸਾਲ ਦੀ ਟ੍ਰੇਡਿੰਗ ਹੈ, ਉੱਥੇ ਫੰਡਾਮੈਂਟਲ ਕੰਮ ਕਰਦੇ ਆ। ਜੋ ਮੋਸਟਲੀ ਲੋਕ ਕਰਦੇ ਆ ਇੰਟਰਾਡੇ ਜਾਂ ਕੁਛ ਹਫ਼ਤਿਆਂ ਦੀ ਟ੍ਰੇਡਿੰਗ ਕਰਦੇ ਆ, ਹੈ ਨਾ, ਹਫ਼ਤੇ ਦੇ ਵਿੱਚ ਪੰਜ ਦਿਨਾਂ ਦੀ, ਦਸ ਦਿਨਾਂ ਦੀ ਟ੍ਰੇਡ ਮੁਕਾਉਣੀ ਹੈ, ਉੱਥੇ ਫੰਡਾਮੈਂਟਲ ਕੰਮ ਹੀ ਨਹੀਂ ਕਰਦੇ, ਉੱਥੇ ਇਕੱਲਾ ਪ੍ਰਾਈਜ਼ ਐਕਸ਼ਨ ਕੰਮ ਕਰਦਾ। ਜਦੋਂ ਟ੍ਰੇਡ ਕਰਦੇ ਆ, ਬਾਈ ਚਾਂਸ ਉਹਨਾਂ ਨੇ ਇੱਥੇ ਸਟਾਪ ਲੋਸ ਹਿੱਟ ਨਹੀਂ ਨਿਕਲੇ ਹੁੰਦੇ, ਉਹ ਚੀਜ਼ ਸਮਝੋ ਜੇ ਇੱਥੇ ਬਾਏ ਕੀਤੀ ਹੈ, ਫੋਰ ਐਗਜ਼ਾਮਪਲ ਤਿੰਨ ਸੌ 'ਤੇ ਬਾਏ ਕੀਤੀ, ਅੱਜ ਚੀਜ਼ ਵੀਹ ਰੁਪਏ ਦੀ ਰਹਿ ਗਈ।
ਨੱਬੇ ਪਰਸੈਂਟ ਤੋਂ ਵੀ ਉੱਤੇ ਦਾ ਲਾਸ। ਦੇਖੋ, ਇੱਦਾਂ ਲੋਕ ਘਾਟਾ ਖਾਂਦੇ ਆ। ਤੁਸੀਂ ਜਿੱਥੇ ਉੱਥੇ ਨਿਕਲਣਾ ਸੀ, ਨਹੀਂ ਨਿਕਲੇ, ਠੀਕ ਹੈ ਜੀ, ਕਿਉਂਕਿ ਇਹ ਸਟਾਕ ਸੀ ਟ੍ਰੇਡਿੰਗ ਵਾਲਾ, ਪਰ ਤੁਸੀਂ ਇਹਨੂੰ ਇਨਵੈਸਟਮੈਂਟ ਬਣਾਤਾ, ਘਾਟਾ ਪੈ ਗਿਆ। ਫਿਰ ਦੂਸਰੀ, ਕਿਉਂਕਿ ਤੁਹਾਨੂੰ ਇਹਦੀ ਕੰਪਨੀ ਦੀ ਵੈਲਿਊਏਸ਼ਨ ਪਤਾ ਹੀ ਨਹੀਂ। ਟ੍ਰੇਡਿੰਗ ਕਰਨ ਵਾਲਾ ਬੰਦਾ ਜ਼ਿਆਦਾਤਰ ਕੰਪਨੀ ਦੀ ਵੈਲਿਊਏਸ਼ਨਸ ਨਹੀਂ ਦੇਖਦਾ, ਕੰਪਨੀ ਦੇ ਬਿਜ਼ਨਸ ਮਾਡਲਸ ਨਹੀਂ ਵੇਖਦਾ, ਕਿਉਂਕਿ ਉਹਦਾ ਲੰਮੇ ਸਮੇਂ ਲਈ ਹੈ ਨਾ, ਟ੍ਰੇਡਿੰਗ ਹੈ ਜਿਹੜੀ ਸ਼ਾਰਟ ਟਰਮ ਦੀ ਹੈ, ਸੋ ਘਾਟਾ ਖਾਂਦੇ ਆ। ਔਨ ਅਦਰ ਹੈਂਡ ਕੋਈ ਕਹਿ ਲਓ ਕਿ ਇਨਵੈਸਟਮੈਂਟ ਵਾਲਾ ਸਟਾਕ ਹੈ, ਕੋਈ ਸਟਾਕ ਚੱਕ ਲਓ ਵਧੀਆ, ਕੋਈ ਚੱਕ ਲਓ ਤੁਸੀਂ, ਪੀਡੀਲਾਈਟ ਚੱਕ ਲੈਂਦੇ ਆਪਾਂ, ਪੀਡੀਲਾਈਟ ਇੰਡਸਟਰੀਜ਼ ਚੱਕਦੇ ਆ, ਠੀਕ ਹੈ। ਹੁਣ ਪੀਡੀਲਾਈਟ ਤੁਹਾਨੂੰ ਪਤਾ ਹੈ ਕਿ ਇੱਕ ਫੈਵੀਕੋਲ ਦੀ ਕੰਪਨੀ, ਆਪਾਂ ਨੂੰ ਪਤਾ ਫੈਵੀਕੋਲ ਬਹੁਤ ਵੱਡਾ ਬ੍ਰਾਂਡ ਹੈ। ਸੋ ਜਿਨ੍ਹਾਂ ਨੂੰ ਪਤਾ ਹੋਏਗਾ ਕਿ ਇਹ ਆਉਣ ਵਾਲੇ ਸਮੇਂ 'ਚ ਮੋਨੋਪੋਲੀ ਸਟਾਕ ਹੈ, ਬਹੁਤ ਵੱਡੀ ਮਾਰਕੀਟ ਨੂੰ ਕਵਰ ਕਰੇਗਾ, ਉਹਨੂੰ ਪਤਾ ਹੋਏਗਾ ਕਿ ਫਿਊਚਰ ਕੀ ਰਹਿਣ ਜਾ ਰਿਹਾ ਇਹਦਾ। ਪਰ ਹੁਣ ਮੇਨ ਪੁਆਇੰਟ ਸਮਝਿਓ ਇੱਥੇ, ਕਿਸੇ ਨੇ ਇਹ ਸਟਾਕ ਇੱਥੇ ਬਾਈ ਕੀਤਾ ਹੁੰਦਾ, ਠੀਕ ਹੈ ਜੀ, ਅਠਾਰਾਂ ਰੁਪਏ ਦਾ ਸਟਾਕ, ਪਰ ਲਿਆ ਤਾਂ ਉਹਨੇ ਇਨਵੈਸਟਮੈਂਟ ਕਰਨ ਲਈ ਹੈ। ਹੁਣ ਕਿਸੇ ਬੰਦੇ ਨੇ ਇਹਦੇ ਵਿੱਚ ਕੀਤੀ ਇਨਵੈਸਟਮੈਂਟ ਹੈ। ਇਨਵੈਸਟਮੈਂਟ ਤੋਂ ਭਾਵ ਕੀ ਹੁੰਦਾ? ਉਹਨੇ ਬਿਜ਼ਨਸ ਮਾਡਲ ਦੇਖਿਆ ਕੰਪਨੀ ਦਾ, ਵੈਲਿਊਏਸ਼ਨ ਦੇਖੀ, ਉਹਨੇ ਵੇਖਿਆ ਯਾਰ ਦਸ ਸਾਲ ਬਾਅਦ ਮੈਨੂੰ ਪਤਾ ਹੈ ਕੰਪਨੀ ਕਿੱਥੇ ਖੜੀ ਹੋਊ, ਕਿਉਂਕਿ ਮੋਨੋਪੋਲੀ ਸਟਾਕ ਹੈ, ਫਿਊਚਰ ਇਹਦਾ ਬਹੁਤ ਵਧੀਆ, ਫੈਵੀਕੋਲ ਦੀ ਡਿਮਾਂਡ ਰਹਿਣ ਵਾਲੀ ਹੈ, ਲੋਕਾਂ ਨੇ ਘਰਾਂ 'ਚ ਵੀ ਵਰਤਣਾ ਇਹਨੂੰ, ਜਾਂ ਜਿੰਨੇ ਵੀ ਕਾਰਪੈਂਟਰ ਹੈ, ਗੱਡੀਆਂ, ਸਾਰੇ ਕਿਤੇ ਵਰਤਿਆ ਜਾਂਦਾ, ਹਰ ਸਾਰਾ ਕੈਮੀਕਲ ਹੀ ਇਹਨਾਂ ਦਾ ਵਰਤਿਆ ਜਾਂਦਾ। ਜਿਹੜੇ ਬੰਦੇ ਨੇ ਇਹ ਸੋਚਿਆ ਤੇ ਬਾਅਦ 'ਚ ਜਦੋਂ ਉਹਨੂੰ ਅਠਾਰਾਂ ਦਾ ਸਟਾਕ ਬਾਈ ਚਾਂਸ ਉਹ ਹੋ ਗਿਆ, ਲਾ ਲਓ ਐਗਜ਼ਾਮਪਲ ਨਾਲ ਤੀਹ ਰੁਪਏ ਦਾ, ਚਾਲੀ ਰੁਪਏ ਦਾ, ਸੱਠ ਰੁਪਏ ਦਾ, ਡਬਲ ਹੋ ਗਿਆ, ਟ੍ਰਿਪਲ ਹੋ ਗਿਆ, ਉਦੋਂ ਬੰਦੇ ਨਾਲ ਕੀਤੀ ਤਾਂ ਇਨਵੈਸਟਮੈਂਟ ਹੈ, ਪਰ ਉਦੋਂ ਬੰਦਾ ਕੀ ਕਰਦਾ? ਗਰੀਡ ਵਿੱਚ ਆ ਜਾਂਦਾ, ਯਾਰ ਇੰਨਾ ਪ੍ਰੋਫਿਟ ਹੋ ਗਿਆ, ਨਿਕਲ ਜੀਏ। ਉਹ ਇਨਵੈਸਟਮੈਂਟ ਨੂੰ ਉਹਨੇ ਟ੍ਰੇਡਿੰਗ ਬਣਾਤਾ, ਠੀਕ ਹੈ ਜੀ। ਹੋ ਸਕਦਾ ਡਬਲ ਪ੍ਰੋਫਿਟ ਲੈ ਗਿਆ, ਟ੍ਰਿਪਲ ਲੈ ਗਿਆ, ਪਰ ਅਸਲ 'ਚ ਉਹਨੇ ਲਾਸ ਕੀ ਖਾਧਾ? ਜੇ ਉਹਨੇ ਇਨਵੈਸਟਮੈਂਟ ਲਈ ਲਿਆ ਸੀ, ਜੇ ਅੱਜ ਵੀ ਰੱਖਦਾ, ਅੱਜ ਉਹ ਚੌਦਾਂ ਸੌ ਉਨਾਸੀ ਦਾ ਸਟਾਕ ਹੈ, ਪਰ ਉਹਨੇ ਨਿਕਲ ਕਾਹਦੇ ਤੇ ਜਾਣਾ ਸੀ? ਤੀਹ, ਚਾਲੀ, ਪੰਜਾਹ, ਜਿੰਨੇ ਤੇ ਵੀ ਨਿਕਲਦਾ, ਠੀਕ ਹੈ। ਜੇ ਬਾਈ ਚਾਂਸ ਉਹ ਲਾਸ ਵਿੱਚ ਵੀ ਚਲਾ ਜਾਂਦਾ ਥੱਲੇ, ਕਿਉਂਕਿ ਇਨਵੈਸਟਮੈਂਟ 'ਚ ਵੀ ਕੀ ਹੁੰਦਾ, ਮਾਈਨਸ 'ਚ ਜਦੋਂ ਸਟਾਕ ਜਾਣਾ ਸ਼ੁਰੂ ਹੋ ਜੇ ਨਾ, ਲੋਕ ਉਦੋਂ ਵੀ ਡਰਦੇ ਨਿਕਲ ਜਾਂਦੇ। ਫੋਰ ਐਗਜ਼ਾਮਪਲ ਇਹੀ ਸਟਾਕ ਦਾ ਪ੍ਰਾਈਸ ਮੈਂ ਇਹਨੂੰ ਥੋੜ੍ਹਾ ਜਿਹਾ ਉੱਪਰ ਲੈ ਕੇ ਜਾਂਦਾ, ਠੀਕ ਹੈ ਜੀ, ਆਹ ਤਿੰਨ ਸੌ ਤਰਾਸੀ ਰੁਪਏ ਦੇ ਆ। ਤਿੰਨ ਸੌ ਤਰਾਸੀ ਤੋਂ ਬਾਅਦ ਚੋਂ ਫਾਲ ਹੋ ਕੇ ਕੀ ਇਹ ਥੱਲੇ ਆਇਆ ਸੀ ਸਟਾਕ? ਆਹ ਦੇਖੋ ਇੰਨਾ ਫਾਲ ਆਇਆ, ਲਗਭਗ ਕਿੰਨਾ ਅੰਦਾਜ਼ੇ ਨਾਲ ਲੈ ਕੇ ਚੱਲਾਂ ਮੈਂ, ਢਾਈ ਸੌ ਗਿਣ ਲਓ, ਢਾਈ ਸੌ ਤੱਕ ਆਇਆ, ਠੀਕ ਹੈ। ਬਾਇੰਗ ਸੀ ਤਿੰਨ ਸੌ ਤਰਾਸੀ ਤੇ, ਐਡਾ ਵੱਡਾ ਲਾਸ ਕੀਤੀ ਉਹਨੇ, ਇਨਵੈਸਟਮੈਂਟ ਹੈ, ਪਰ ਉਹਨੇ ਟ੍ਰੇਡ ਕਰਤਾ, ਯਾਰ ਮੈਂ ਲਾਸ ਤੇ ਨਿਕਲਦਾ, ਇਦੋਂ ਜ਼ਿਆਦਾ ਲਾਸ ਨਹੀਂ ਲੈ ਜਾਂਦਾ, ਪਰ ਉਹ ਸਟਾਕ ਫਿਰ ਉਸ ਤੋਂ ਬਾਅਦ ਥੱਲੇ ਆ ਕੇ ਫਿਰ ਤਾਂ ਗਿਆ।
ਸੋ ਇਹਦੇ ਵਿੱਚ ਵੀ ਲੋਕ ਘਾਟਾ ਖਾਂਦੇ ਆ। ਰੀਜ਼ਨ ਇਹੀ ਰਹਿੰਦਾ, ਲੋਕ ਡਿਸਾਈਡ ਨਹੀਂ ਕਰ ਪਾਉਂਦੇ ਉਹ ਟ੍ਰੇਡ ਕਰ ਰਿਹਾ ਕਿ ਇਨਵੈਸਟਮੈਂਟ ਕਰ ਰਿਹਾ। ਪਿਛਲੀ ਵੀਡੀਓ ਵਿੱਚ ਵੀ ਮੈਂ ਇਹੀ ਸਮਝਾਇਆ, ਦੁਬਾਰਾ ਮੈਨੂੰ ਇੱਕ ਵੀਡੀਓ ਹੋਰ ਬਣਾਉਣੀ ਪਈ। ਮੈਂ ਚਾਹੁੰਦਾ ਐਗਜ਼ਾਮਪਲ ਨਾਲ ਬੈਟਰ ਤਰੀਕੇ ਨਾਲ ਸਮਝੋ। ਵੀਡੀਓਜ਼ ਆਪਣੇ ਕੋਲ ਕੰਟੈਂਟ ਹੋਰ ਵੀ ਬਹੁਤ ਪਿਆ, ਪਰ ਇਹ ਬੜਾ ਇੰਪੋਰਟੈਂਟ ਹੈ ਕਿਉਂਕਿ ਹਰ ਕੋਈ ਸਟਾਕ ਹੀ ਬਾਏ ਕਰਨਾ ਚਾਹੁੰਦਾ, ਠੀਕ ਹੈ। ਸਟਾਕ ਬਾਏ ਕਰਨ ਤੋਂ ਪਹਿਲਾਂ ਇਹ ਪਤਾ ਕਰੋ ਕਾਰਨ ਕੀ ਹੈ, ਕਿਉਂ ਬਾਏ ਕਰ ਰਹੇ ਹੋ। ਜਾਂ ਇਨਵੈਸਟਮੈਂਟ ਕਰੋ ਜਾਂ ਟ੍ਰੇਡਿੰਗ ਕਰੋ, ਦੋਵਾਂ ਨੂੰ ਮਿਕਸ ਅਪ ਨਾ ਕਰੋ, ਠੀਕ ਹੈ। ਇੱਕ ਚੀਜ਼ ਤੇ ਫੈਸਲਾ ਲਓ। ਮੇਰੇ ਖਿਆਲ ਨਹੀਂ ਤੁਹਾਨੂੰ ਕਲੀਅਰੈਂਸ ਹੋਈ ਹੋਏਗੀ। ਫਿਰ ਵੀ ਕੋਈ ਸਵਾਲ ਹੈ, ਕਮੈਂਟ ਕਰੋ, ਆਪਾਂ ਜਵਾਬ ਦੇਵਾਂਗੇ। ਧੰਨਵਾਦ।